ਜੋ ਦਿੱਲੀ ਨੂੰ ਉਜਾੜ ਕੇ ਆਏ ਨੇ, ਉਹ ਕਹਿ ਰਹੇ ਹੁਣ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਲੈ ਕੇ ਆ ਰਹੇ। ਕੀ ਅਧਿਕਾਰ ਆ ਮਨੀਸ਼ ਸਿਸੋਦੀਆ ਇੱਥੇ ਘੁੰਮ ਰਹੇ ਸਕੂਲਾਂ 'ਚ? ਪੰਜਾਬ ਨੂੰ ਦੋਵੇਂ ਦੋਵੇਂ ਹੱਥੀਂ ਉਹਨਾਂ ਲੁੱਟਣ ਦਾ ਕੰਮ ਕੀਤਾ। Bhagwant mann ਜੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਲੀ ਚੋਂ ਲਿਆ ਕੇ ਪੰਜਾਬ 'ਚ ਵਾੜਦੇ ਪਏ ਨੇ, ਪਹਿਲਾਂ ਤੁਹਾਡੀਆਂ ਸਾਰੀਆਂ ਰਾਜ ਸਭਾ ਖੋਹ ਕੇ ਲੈ ਗਏ, ਤੁਹਾਡੀਆਂ ਰਾਜ ਸਭਾ ਖਰੀਦ ਲਈਆਂ। ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਤੁਸੀਂ ਦੇਖੋ ਆਮ ਆਦਮੀ ਪਾਰਟੀ ਨੇ ਪੰਜਾਬ ਤੁਹਾਡਾ ਹੱਕ ਤੁਹਾਡੇ ਤੋਂ ਖੋਹਿਆ। ਦਿੱਲੀ 'ਚ 12 ਸਾਲ ਤੱਕ ਦਿੱਲੀ ਦੀ ਵਜ਼ਾਰਤ 'ਚ ਸਿੱਖ ਮੰਤਰੀ ਨੂੰ ਪਰਾਂ ਰੱਖਿਆ। ਕੋਈ ਐਸੀ, ਜਦੋਂ ਦੀ ਵਿਧਾਨ ਸਭਾ ਬਣੀ ਆ, ਜਦੋਂ ਦੀ ਵਿਧਾਨ ਸਭਾ ਦਾ ਗਠਨ ਹੋਇਆ, ਕੋਈ ਐਸੀ ਸਰਕਾਰ ਨਹੀਂ ਸੀ ਜਿਹਦੇ 'ਚ ਪੰਜਾਬੀਆਂ ਨੂੰ ਔਰ ਸਿੱਖ ਨੂੰ ਦਾ ਹੱਕ ਨਾ ਮਿਲਿਆ ਹੋਵੇ। ਪਹਿਲੀ ਵਾਰ ਹੋਇਆ। ਰਾਘਵ ਚੱਢੇ ਦਾ ਕੀ ਆ ਪੰਜਾਬ ਅੰਦਰ, ਉਹਨੂੰ ਕਿਸ ਕਪੈਸਿਟੀ 'ਚ ਰਾਜ ਸਭਾ ਦਿੱਤੀ ਆ? ਜਾਂ ਜਿਹੜੇ ਤਿੰਨ ਰਾਜ ਸਭਾ ਵੇਚ ਕੇ ਪੈਸੇ ਲੈ ਕੇ ਰਾਜ ਸਭਾ ਵੇਚਤੀਆਂ, ਜਿਹੜਾ ਇਹਨਾਂ ਦਾ ਮਹਾਮੰਤਰੀ ਆ ਸੰਦੀਪ ਪਾਠਕ, ਉਹਦਾ ਕੀ ਆ ਦਿੱਲੀ ਅੰਦਰ? ਸਰਕਾਰ ਕੇਜਰੀਵਾਲ ਜੀ ਚਲਾ ਰਹੇ ਨੇ ਔਰ ਜਿਸ ਤਰੀਕੇ ਦੋਵੇਂ ਦੋਵੇਂ ਹੱਥਾਂ ਲੁੱਟਦੇ ਪਏ ਨੇ। ਪੰਜਾਬ ਦਾ ਅਰਬਾਂ ਰੁਪਇਆ ਪਹਿਲਾਂ ਤੇ ਵਿਦੇਸ਼ਾਂ 'ਚ ਜਾ ਰਿਹਾ। ਪੰਜਾਬ ਦੀ ਜਿਹੜੀ ਸਰਕਾਰ ਆ ਪਿਛਲੇ 3 ਸਾਲਾਂ ਤੋਂ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਆ। ਲਗਭਗ 4 ਲੱਖ ਕਰੋੜ ਰੁਪਇਆ ਕਰਜ਼ਾ ਹੋ ਗਿਆ। ਇਹੀ ਕੇਜਰੀਵਾਲ ਕਹਿੰਦੇ ਸੀ ਨਾ, ਮੇਰੇ ਕੋਲ ਹਿਸਾਬ ਹੈਗਾ ਪੈਸੇ ਦਾ, ਮੈਨੂੰ ਹਿਸਾਬ ਕਰਨਾ ਆਉਂਦਾ ਹੈ। ਕੀ ਹਿਸਾਬ ਕੀਤਾ? 1.25 ਲੱਖ ਕਰੋੜ ਰੁਪਇਆ ਪੰਜਾਬ ਦੇ ਪੈਸੇ ਨਾਲ ਦਿੱਲੀ ਜਾ ਕੇ ਇਲੈਕਸ਼ਨ ਲੜੀ। ਪੰਜਾਬ ਤੋਂ ਸ਼ਰਾਬ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਜਾ ਕੇ ਦਿੱਲੀ 'ਚ ਸੁੱਟੇ। ਇਹ ਕੰਮ ਕੀਤਾ। ਜਿਨ੍ਹਾਂ ਨੂੰ ਤੁਸੀਂ ਰਾਜ ਦਿੱਤਾ ਸੀਗਾ, ਉਹਨਾਂ ਨੇ ਤੁਹਾਨੂੰ ਲੁੱਟਦੇ ਵੀ ਪਏ ਨੇ ਤੇ ਕੁੱਟਦੇ ਵੀ ਪਏ ਨੇ ਤੇ ਪੰਜਾਬੀਅਤ ਖਤਮ ਕਰਦੇ ਪਏ। 12 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕਿਵੇਂ ਕੀ ਕੀ ਖਤਮ ਕੀਤਾ ਹੈ? ਪੰਜਾਬੀ ਟੀਚਰਾਂ ਦੀ ਭਰਤੀ ਖਤਮ ਕਰ ਦਿੱਤੀ। 850 ਟੀਚਰਾਂ ਦੀਆਂ ਭਰਤੀਆਂ ਵੈਕੈਂਸੀਆਂ ਖਾਲੀ ਪਈਆਂ ਨੇ। ਪੰਜਾਬੀ ਨੂੰ ਆਪਸ਼ਨਲ ਲੈਂਗੁਏਜ ਕਰਤਾ, ਜਿਹੜੀ ਕਿ ਕੰਪਲਸਰੀ ਹੁੰਦੀ ਸੀ, ਉਸ ਨੂੰ ਆਪਸ਼ਨਲ ਕਰ ਦਿੱਤਾ। ਹਰ ਮੰਤਰੀ ਦੇ ਨਾਲ ਇੱਕ ਪੰਜਾਬੀ ਦਾ ਸਟੈਨੋ, ਵਜ਼ੀਰ ਦੇ ਨਾਲ ਇੱਕ ਸਟੈਨੋ ਲੱਗਦਾ ਸੀ ਪੰਜਾਬੀ ਦਾ, ਉਹ ਉਸ ਨੂੰ ਹਟਾ ਦਿੱਤਾ ਗਿਆ। ਪੰਜਾਬੀ ਅਕੈਡਮੀ ਦਾ ਗਲ ਘੁੱਟਣ ਦਾ ਕੰਮ ਕੀਤਾ। ਸੋ ਪੰਜਾਬੀ ਨੂੰ ਵੀ ਤੇ ਸਿੱਖੀ ਨੂੰ ਵੀ ਜੋ ਨੁਕਸਾਨ ਕੇਜਰੀਵਾਲ ਜੀ ਨੇ ਪਹੁੰਚਾਇਆ ਏ, ਉਹੀ ਕੰਮ ਹੁਣ ਦਿੱਲੀ 'ਚ ਉਹਨਾਂ ਨੇ ਆ ਕੇ ਪੰਜਾਬ ਸ਼ੁਰੂ ਕਰ ਦਿੱਤਾ। ਹੁਣ ਦੱਸੋ, ਕੇਜਰੀਵਾਲ ਦੱਸੇਗਾ ਕਿ ਪੰਜਾਬ ਦੇ ਸਕੂਲ ਕਿਵੇਂ ਚਲਾਉਣੇ ਨੇ? ਜੋ ਦਿੱਲੀ ਨੂੰ ਉਜਾੜ ਕੇ ਆਏ ਨੇ, ਉਹ ਕਹਿ ਰਹੇ ਹੁਣ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਲੈ ਕੇ ਆ ਰਹੇ ਹਾਂ। ਕੀ ਅਧਿਕਾਰ ਆ ਮਨੀਸ਼ ਸਿਸੋਦੀਆ ਇੱਥੇ ਘੁੰਮ ਰਹੇ ਸਕੂਲਾਂ 'ਚ? ਦਿੱਲੀ ਦੇ ਸਕੂਲਾਂ ਨੂੰ ਉਜਾੜਨ ਤੋਂ ਬਾਅਦ ਪੰਜਾਬ ਨੂੰ ਦੋਵੇਂ ਦੋਵੇਂ ਹੱਥੀਂ ਉਹਨਾਂ ਲੁੱਟਣ ਦਾ ਕੰਮ ਕੀਤਾ ਹੈ। ਔਰ ਪੰਜਾਬ ਇਸ ਕਦਰ ਅੱਜ ਇਸ ਸਥਾਨ ਤੇ ਆ ਗਿਆ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਹਾਂ, ਜੇ ਮੇਰੇ ਪੰਜਾਬ ਦੇ ਲੋਕ ਇਸ ਨੂੰ ਸਮਝ ਸਕਣ। Bhagwant mann ਜੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਦਿੱਲੀ ਚੋਂ ਲਿਆ ਕੇ ਪੰਜਾਬ 'ਚ ਵਾੜਦੇ ਪਏ ਨੇ, ਪਹਿਲਾਂ ਤੁਹਾਡੀਆਂ ਸਾਰੀਆਂ ਰਾਜ ਸਭਾ ਖੋਹ ਕੇ ਲੈ ਗਏ ਤੁਹਾਡੇ ਤੋਂ, ਤੁਹਾਡੀਆਂ ਰਾਜ ਸਭਾ ਖਰੀਦ ਲੀਆਂ। ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ, ਤੁਸੀਂ ਦੇਖੋ, ਆਮ ਆਦਮੀ ਪਾਰਟੀ ਨੇ ਪੰਜਾਬ ਤੁਹਾਡਾ ਹੱਕ ਤੁਹਾਡੇ ਤੋਂ ਖੋਇਆ। ਦਿੱਲੀ 'ਚ 12 ਸਾਲ ਤੱਕ ਦਿੱਲੀ ਦੀ ਵਜ਼ਾਰਤ 'ਚ ਸਿੱਖ ਮੰਤਰੀ ਨੂੰ ਪਰਾਂ ਰੱਖਿਆ। ਦਿੱਲੀ 'ਚ ਸਾਡਾ ਹੱਕ ਖੋਇਆ ਪੰਜਾਬੀਆਂ ਦਾ, ਸਿੱਖਾਂ ਦਾ। ਮੈਂ ਧੰਨਵਾਦ ਕਰਦਾ ਮੋਦੀ ਜੀ ਦਾ, 12 ਸਾਲਾਂ ਬਾਅਦ ਆਖਰੀ ਸਾਡੇ ਅਰਵਿੰਦਰ ਸਿੰਘ ਲਵਲੀ ਜੀ ਆਖਰੀ ਮੰਤਰੀ ਸੀ 2013 'ਚ। ਉਸ ਤੋਂ ਬਾਅਦ ਦੁਬਾਰਾ ਕਦੀ ਉਹਨਾਂ ਨੇ ਸਿੱਖ ਮੰਤਰੀ ਨਹੀਂ ਬਣਨ ਦਿੱਤਾ। ਵਾਪਸ ਆ ਕੇ ਹੁਣ 2025 ਦੇ ਅੰਦਰ 12 ਸਾਲਾਂ ਦੇ ਬਾਅਦ ਦਿੱਲੀ ਦੀ ਵਜ਼ਾਰਤ ਅੰਦਰ ਪੰਜਾਬੀ ਨੂੰ ਔਰ ਸਿੱਖ ਨੂੰ ਮਾਣ ਮਿਲਿਆ। ਹਾਂ, bjp ਦੀ ਸਰਕਾਰ 'ਚ ਰਿਹਾ, ਕਾਂਗਰਸ ਸਰਕਾਰ 'ਚ ਕੋਈ ਐਸੀ, ਜਦੋਂ ਦੀ ਵਿਧਾਨ ਸਭਾ ਬਣੀ ਆ, ਜਦੋਂ ਦੀ ਵਿਧਾਨ ਸਭਾ ਦਾ ਗਠਨ ਹੋਇਆ, ਕੋਈ ਐਸੀ ਸਰਕਾਰ ਨਹੀਂ ਸੀ ਜਿਹਦੇ 'ਚ ਪੰਜਾਬੀਆਂ ਨੂੰ ਔਰ ਸਿੱਖ ਨੂੰ ਦਾ ਹੱਕ ਨਾ ਮਿਲਿਆ ਹੋਵੇ। ਪਹਿਲੀ ਵਾਰ ਹੋਇਆ। ਇਸੇ ਤਰ੍ਹਾਂ ਹੁਣ ਦਿੱਲੀ 'ਚੋਂ ਇਹ ਪੰਜਾਬ 'ਚ ਵੜ ਆਏ ਨੇ। ਪਹਿਲਾਂ ਤੁਹਾਡੀਆਂ ਰਾਜ ਸਭਾ ਵੇਚਤੀਆਂ। ਮੈਨੂੰ ਦੱਸੋ, ਰਾਘਵ ਚੱਢੇ ਦਾ ਕੀ ਆ ਪੰਜਾਬ ਅੰਦਰ? ਉਹਨੂੰ ਕਿਸ ਕਪੈਸਿਟੀ 'ਚ ਰਾਜ ਸਭਾ ਦਿੱਤੀ ਆ? ਜਾਂ ਜਿਹੜੇ ਤਿੰਨ ਰਾਜ ਸਭਾ ਵੇਚ ਕੇ, ਪੈਸੇ ਲੈ ਕੇ ਰਾਜ ਸਭਾ ਵੇਚਤੀਆਂ, ਜਿਹੜਾ ਇਹਨਾਂ ਦਾ ਮਹਾਮੰਤਰੀ ਆ ਸੰਦੀਪ ਪਾਠਕ, ਉਹਦਾ ਕੀ ਆ ਦਿੱਲੀ ਅੰਦਰ? ਉਹ ਸੰਦੀਪ ਪਾਠਕ ਅੱਜ ਤੁਹਾਡੇ ਤੇ ਰਾਜ ਕਰਦਾ ਪਿਆ। ਜਾ ਕੇ ਕਦੀ ਦੇਖੋ ਸੈਕਟਰੀਏਟ ਅੰਦਰ ਭਗਵੰਤ ਮਾਨ ਤੇ ਵਿਚਾਰਾ ਆਉਂਦਾ ਤੇ ਚਲੇ ਜਾਂਦਾ। ਹੁਣ ਤੇ ਅਸੀਂ ਹੁਣ ਕਹਿਣ ਜੋਗੇ ਵੀ ਕੁਝ ਨਹੀਂ। ਉਹਦੇ ਪੱਲੇ ਤੇ ਵਿਚਾਰੇ ਨੇ ਛੱਡਿਆ ਹੀ ਕੁਝ ਨਹੀਂ। ਉਹਦੇ ਦਫ਼ਤਰਾਂ ਦੇ ਅੰਦਰ ਐਡਵਾਈਜ਼ਰ ਉਦੋਂ ਕੇਜਰੀਵਾਲ ਨੇ ਭੇਜੇ ਆ, ਉਹਦੇ ਦਫ਼ਤਰਾਂ ਦੇ ਅੰਦਰ ਸਕੱਤਰ ਕੇਜਰੀਵਾਲ ਦੇ ਭੇਜੇ ਆ, ਉਹਦੇ ਪੀਏ ਕੇਜਰੀਵਾਲ ਦੇ ਭੇਜੇ ਆ, ਸਰਕਾਰ ਕੇਜਰੀਵਾਲ ਜੀ ਚਲਾ ਰਹੇ ਨੇ। ਔਰ ਜਿਸ ਤਰੀਕੇ ਦੋਵੇਂ ਦੇ ਹੱਥਾਂ ਲੁੱਟਦੇ ਪਏ ਨੇ, ਪੰਜਾਬ ਦਾ ਅਰਬਾਂ ਰੁਪਇਆ ਪਹਿਲਾਂ ਤੇ ਵਿਦੇਸ਼ਾਂ 'ਚ ਜਾ ਰਿਹਾ। ਉਹ ਬੱਚਿਆਂ ਦੇ ਮਾਧਿਅਮ ਤੇ ਕੋਈ 50 ਲੱਖ ਖਰਚ ਕੇ ਜਾਂਦਾ, ਕੋਈ 80 ਲੱਖ ਖਰਚ ਕੇ ਜਾਂਦਾ, ਕੋਈ ਐਜੂਕੇਸ਼ਨ ਨਾਮ ਤੇ ਜਾ ਰਿਹਾ। ਹੁਣ ਸਾਰੇ ਵਾਪਸ ਆ ਰਹੇ ਨੇ। ਅਰਬਾਂ ਖਰਬਾਂ ਰੁਪਇਆ ਪੰਜਾਬ ਦਾ ਵਿਦੇਸ਼ਾਂ 'ਚ ਚਲੇ ਗਿਆ, ਕਿਉਂਕਿ ਇੱਥੇ ਰੋਜ਼ਗਾਰ ਨਹੀਂ, ਇੱਥੇ ਕੰਮ ਧੰਦਾ ਨਹੀਂ ਹੈਗਾ। ਔਰ ਹੁਣ ਪੰਜਾਬ ਦੀ ਜਿਹੜੀ ਸਰਕਾਰ ਆ, ਪਿਛਲੇ 3 ਸਾਲਾਂ ਤੋਂ ਕਰਜ਼ੇ ਤੇ ਕਰਜ਼ਾ ਲਈ ਜਾ ਰਹੀ ਆ। ਲਗਭਗ 4 ਲੱਖ ਕਰੋੜ ਰੁਪਇਆ ਕਰਜ਼ਾ ਹੋ ਗਿਆ। ਇਹੀ ਕੇਜਰੀਵਾਲ ਕਹਿੰਦੇ ਸੀ ਨਾ, ਮੇਰੇ ਕੋਲ ਹਿਸਾਬ ਹੈਗਾ ਪੈਸੇ ਦਾ, ਮੈਨੂੰ ਹਿਸਾਬ ਕਰਨਾ ਆਉਂਦਾ ਹੈ। ਕੀ ਹਿਸਾਬ ਕੀਤਾ? 1.25 ਲੱਖ ਕਰੋੜ ਰੁਪਇਆ। ਮੇਰੀ ਪੰਜਾਬ ਦੇ ਲੋਕੋ, ਧਿਆਨ ਨਾਲ ਗੱਲ ਸੁਣਿਓ, ਪੱਤਰਕਾਰ ਭਰਾਵਾਂ ਨੂੰ ਕਹਿਣਾ, 1.25 ਲੱਖ ਕਰੋੜ ਰੁਪਇਆ ਹੋਰ ਕਰਜ਼ਾ ਲੈ ਲਿਆ। ਉਸ ਕਰਜ਼ੇ ਨਾਲ ਕੀਤਾ ਕੀ? ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਜਹਾਜ਼ ਉਡਾਏ, ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਹੈਲੀਕਾਪਟਰ ਉਡਾਏ, ਉਸ ਕਰਜ਼ੇ ਨਾਲ ਗੁਜਰਾਤ, ਮੱਧਿਆ ਪ੍ਰਦੇਸ਼, ਛੱਤੀਸਗੜ੍ਹ, ਗੋਆ, ਉੱਤਰ ਪ੍ਰਦੇਸ਼ ਅੰਦਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ। ਉਸ ਪੈਸੇ ਦੇ ਨਾਲ, ਪੰਜਾਬ ਦੇ ਪੈਸੇ ਨਾਲ ਦਿੱਲੀ ਜਾ ਕੇ ਇਲੈਕਸ਼ਨ ਲੜੀ। ਪੰਜਾਬ ਤੋਂ ਸ਼ਰਾਬ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਜਾ ਕੇ ਦਿੱਲੀ 'ਚ ਸੁੱਟੇ। ਇਹ ਕੰਮ ਕੀਤਾ। ਜਿਨ੍ਹਾਂ ਨੂੰ ਤੁਸੀਂ ਰਾਜ ਦਿੱਤਾ ਸੀਗਾ, ਉਹਨਾਂ ਨੇ ਤੁਹਾਨੂੰ ਲੁੱਟਦੇ ਵੀ ਪਏ ਨੇ ਤੇ ਕੁੱਟਦੇ ਵੀ ਪਏ ਨੇ ਤੇ ਪੰਜਾਬੀਅਤ ਖਤਮ ਕਰਦੇ ਪਏ ਆ। ਮੈਂ ਅੱਜ ਇਸ ਮੀਡੀਆ ਦੇ ਮਾਧਿਅਮ ਤੋਂ ਤਿੰਨ ਗੱਲ ਜਾਣਕਾਰੀਆਂ ਦੇਣਾ ਚਾਹੁੰਦਾ। ਮੈਂ ਜ਼ਰੂਰ ਚਾਹੁੰਦਾ ਕਿ ਤੁਹਾਨੂੰ ਮੌਕਾ ਮਿਲੇ, ਆਮ ਆਦਮੀ ਪਾਰਟੀ ਤੋਂ ਪੁੱਛੋ।
12 ਸਾਲਾਂ 'ਚ ਆਮ ਆਦਮੀ ਪਾਰਟੀ ਨੇ ਦਿੱਲੀ 'ਚ ਕਿਵੇਂ ਕੀ ਕੀ ਖਤਮ ਕੀਤਾ ਹੈ? ਪੰਜਾਬੀ ਟੀਚਰਾਂ ਦੀ ਭਰਤੀ ਖਤਮ ਕਰ ਦਿੱਤੀ। ਅੱਜ 850 ਟੀਚਰਾਂ ਦੀਆਂ ਭਰਤੀਆਂ ਵੈਕੈਂਸੀਆਂ ਖਾਲੀ ਪਈਆਂ ਨੇ। ਪੰਜਾਬੀ ਨੂੰ ਆਪਸ਼ਨਲ ਲੈਂਗੁਏਜ ਕਰਤਾ, ਜਿਹੜੀ ਕਿ ਕੰਪਲਸਰੀ ਹੁੰਦੀ ਸੀ, ਉੱਥੋਂ ਆਪਸ਼ਨਲ ਕਰ ਦਿੱਤਾ। ਹਰ ਮੰਤਰੀ ਦੇ ਨਾਲ ਇੱਕ ਪੰਜਾਬੀ ਦਾ ਸਟੈਨੋ, ਵਜ਼ੀਰ ਦੇ ਨਾਲ ਇੱਕ ਸਟੈਨੋ ਲੱਗਦਾ ਸੀ ਪੰਜਾਬੀ ਦਾ, ਉਹ ਉਸ ਨੂੰ ਹਟਾ ਦਿੱਤਾ ਗਿਆ। ਪੰਜਾਬੀ ਅਕੈਡਮੀ ਦਾ ਗਲ ਘੁੱਟਣ ਦਾ ਕੰਮ ਕੀਤਾ। ਸੋ ਪੰਜਾਬੀ ਨੂੰ ਵੀ ਤੇ ਸਿੱਖੀ ਨੂੰ ਵੀ ਜੋ ਨੁਕਸਾਨ ਕੇਜਰੀਵਾਲ ਜੀ ਨੇ ਪਹੁੰਚਾਇਆ ਏ, ਉਹੀ ਕੰਮ ਹੁਣ ਦਿੱਲੀ 'ਚ ਉਹਨਾਂ ਨੇ ਆ ਕੇ ਪੰਜਾਬ ਸ਼ੁਰੂ ਕਰ ਦਿੱਤਾ ਹੈ। ਹੁਣ ਦੱਸੋ, ਕੇਜਰੀਵਾਲ ਦੱਸੇਗਾ ਕਿ ਪੰਜਾਬ ਦੇ ਸਕੂਲ ਕਿਵੇਂ ਚਲਾਉਣੇ ਨੇ? ਸਾਡੇ ਪੰਜਾਬ ਦੇ ਬਹਾਦਰ ਸਿੱਖਾਂ ਨੂੰ, ਪੰਜਾਬੀਆਂ ਨੂੰ ਇਹ ਕੇਜਰੀਵਾਲ ਦੱਸੇਗਾ ਕਿ ਕਿਸ ਤਰ੍ਹਾਂ ਪੜਾਉਣਾ ਹੈ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੇ ਦੁਨੀਆ ਨੂੰ ਪੜਾਇਆ ਜਾ ਕੇ।
ਸਿਰਸਾ ਸਾਹਿਬ, ਕਿੰਨੇ ਕਿੰਨੇ ਦੀ ਵੇਚੀ ਇਹਨਾਂ ਨੇ ਰਾਜ ਸਭਾ ਸੀਟ?
ਚਲੋ, ਤੁਹਾਨੂੰ ਸਭ ਨੂੰ ਪਤਾ, ਮੈਨੂੰ ਕਿਉਂ ਪੁੱਛਦੇ ਜੇ ਪਏ ਜੇ?
ਨਹੀਂ, ਤੁਸੀਂ ਦੱਸ ਦਿਓ।
ਤੁਹਾਨੂੰ ਸਭ ਨੂੰ ਪਤਾ ਹੈ।
ਤੁਸੀਂ ਨਹੀਂ, ਤੁਸੀਂ ਦੱਸ ਰਹੇ ਹੋ, ਨਹੀਂ ਪਤਾ ਲੱਗ ਜੀ।
ਤੇ ਮੈਂ ਤੇ ਨਹੀਂ, ਤੁਹਾਨੂੰ ਪਤਾ ਨਹੀਂ ਤੇ ਮੈਂ ਤੋਂ ਕਿਉਂ ਪੁੱਛਦੇ ਜੇ?
ਨਹੀਂ ਪਤਾ ਜੀ, ਤੁਸੀਂ ਦੱਸ ਦਿਓ ਥੋੜਾ।
ਅੱਛਾ
ਮੈਂ ਕਿਹੜਾ ਮੁਨੀਮ ਸੀਗਾ ਤੁਹਾਨੂੰ ਪੈਸੇ ਲਏ ਸੀ?
ਸਿਰਸਾ ਸਾਹਿਬ, ਸ਼ੀਸ਼ ਮਹਿਲ ਦੀ ਚਰਚਾ ਸਭ ਤੋਂ ਜ਼ਿਆਦਾ ਰਹੀ ਹੈ। ਹੁਣ ਸ਼ੀਸ਼ ਮਹਿਲ 'ਚ ਕੌਣ ਰਹੇਗਾ?
ਅਜਾਇਬ ਘਰ ਬਣਾਉਣ ਦੀ ਗੱਲ ਹੋ ਰਹੀ ਹੈ।
ਸ਼ੀਸ਼ ਮਹਿਲ 'ਚ arvind kejriwal ਜੀ ਦੀ ਯਾਦਾਂ ਰਹਿਣਗੀਆਂ, ਇਨਸਾਨ ਕੋਈ ਨਹੀਂ ਰਹਿ ਸਕਦਾ। ਉਹ ਰਹਿ ਹੀ ਨਹੀਂ ਸਕਦਾ। ਉਹ ਐਸਾ ਲਗਜ਼ਰੀਅਸ ਘਰ ਆ, ਬੰਦਾ ਤੇ ਆਮ ਬੰਦਾ ਤੇ ਉੱਥੇ ਜਾ ਕੇ ਕਮਲਾ ਜਾਊਗਾ। ਆਟੋਮੈਟਿਕ ਪੱਖੇ ਚੱਲ ਪੈਂਦੇ, ਆਵਾਜ਼ ਮਾਰੋ ਪੱਖਾ, ਪੱਖਾ ਜੀ ਚੱਲੋ, ਚੱਲ ਪੈਂਦਾ। ਪਰਦਾ ਜੀ ਹਟੋ, ਹਟ ਜਾਂਦਾ। ਟਾਇਲਟ ਸੀਟ ਜੀ ਖੁੱਲੋ, ਖੁੱਲ ਜਾਂਦਾ। ਪਰ ਆਹ ਕੋਈ ਮਾੜਾ ਬੰਦਾ ਤੇ ਕਰ ਨਹੀਂ ਸਕਦਾ।
ਤੇ ਉੱਥੇ ਫਿਰ ਕੀ ਹੁਣ ਕੀ
ਦੇਖਦੇ ਹਾਂ, ਉੱਥੇ ਮਿਊਜ਼ੀਅਮ ਬਣਾਵਾਂਗੇ, ਉਹਨੂੰ ਕੀ ਕਰਾਂਗੇ ਤਾਂ ਕਿ ਲੋਕ ਵੇਖ ਤੇ ਲੈਣ ਇਹਨੇ ਕੀ ਕੀਤਾ।
ਅੱਛਾ, ਭਗਵੰਤ ਮਾਨ ਇੱਕ ਹੋਰ ਕਹਿ ਰਹੇ ਨੇ ਕਿ ਪੰਜਾਬ 'ਚ ਤੇ ਰਿਵਰਸ ਮਾਈਗ੍ਰੇਸ਼ਨ ਹੋ ਗਈ ਹੈ। ਪੰਜਾਬ 'ਚ ਸਭ ਤੋਂ ਜ਼ਿਆਦਾ ਨੌਕਰੀਆਂ ਪੂਰੇ ਦੇਸ਼ 'ਚ ਸਭ ਤੋਂ ਜ਼ਿਆਦਾ ਪੰਜਾਬ ਨੇ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀ ਹੈ ਔਰ ਸਭ ਤੋਂ ਜ਼ਿਆਦਾ ਰੋਜ਼ਗਾਰ ਇੱਥੇ ਆਇਆ।
ਨਹੀਂ ਦਿੱਤਾ। ਦੇਖੋ ਤੁਸੀਂ ਰੋਜ਼ਗਾਰ, ਰਾਘਵ ਚੱਢਾ ਨੂੰ ਰੋਜ਼ਗਾਰ ਮਿਲ ਗਿਆ। ਤੁਹਾਡਾ ਮਹਾਮੰਤਰੀ ਦਾ ਕੀ ਨਾਮ ਆ ਅਬਸ਼ੂ ਦਾ, ਸੰਦੀਪ ਪਾਠਕ ਨੂੰ ਰੋਜ਼ਗਾਰ ਮਿਲ ਗਿਆ। 15 ਪ੍ਰਭਾਰੀ ਉੱਥੋਂ ਲਿਆ ਕੇ ਲਾਤੇ, Z+ security ਦੇਤੀ ਆਪਣੇ ਜਿਹੜਾ ਵੈਭਵ ਆ, ਜਿਹਨੂੰ ਉੱਥੇ ਲੋਕੀ ਚਪੇੜਾਂ ਨਾਲ ਕੁੱਟਦੇ ਨੇ, ਜਿਹਨੂੰ ਚਪੇੜਾਂ ਨਾਲ ਕੁੱਟਦੇ ਨੇ ਉੱਥੇ, ਇੱਥੇ ਭਗਵੰਤ ਮਾਨ ਜੀ ਨੇ Z+ security ਦੇਤੀ। ਇੰਨੇ ਲੋਕਾਂ ਨੂੰ ਦਿੱਲੀ ਤੋਂ ਲਿਆ ਕੇ ਰੋਜ਼ਗਾਰ ਦੇ ਦਿੱਤਾ, ਫਿਰ ਵਿਚਾਰਾ ਭਗਵੰਤ ਮਾਨ ਕੀ ਕਰੇ?
ਕਹਿੰਦੇ 50,000 ਨੌਕਰੀਆਂ ਆਮ ਜਨਤਾ ਦੇ ਘਰਾਂ ਨੂੰ ਮਿਲੀਆਂ, ਆਮ ਲੋਕਾਂ ਨੂੰ ਮਿਲੀਆਂ।
ਹਾਂ ਜੀ, ਮਿਲ ਗਿਆ ਜੀ, ਬਿਲਕੁਲ ਸਹੀ ਕਹਿ ਰਹੇ ਨੇ।
ਸਿਰਸਾ ਸਾਹਿਬ, ਸਿਰਸਾ ਸਾਹਿਬ,
ਸਿਵਾਏ ਲੁੱਟ ਦੇ ਕੁਝ ਨਹੀਂ ਕੀਤਾ ਉਹਨਾਂ ਨੇ।
ਸਿਰਸਾ ਸਾਹਿਬ, ਧਾਲੀਵਾਲ ਸਾਹਿਬ ਨੂੰ ਇੱਕ ਮਹਿਕਮਾ ਦਿੱਤਾ ਗਿਆ ਸੀ
ਅੱਜ ਵਿਧਾਨ ਸਭਾ ਦਾ ਸੈਸ਼ਨ ਹੈ।
ਉਹ ਵੀ ਖੋਲਿਆ ਗਿਆ
ਸਿਰਸਾ ਸਾਹਿਬ, ਸਿਰਸਾ ਸਾਹਿਬ।
ਜਿਹੜਾ ਐਗਜ਼ਿਸਟ ਹੀ ਨਹੀਂ ਕੀਤਾ, ਜਿਹੜਾ ਐਗਜ਼ਿਸਟ ਹੀ ਨਹੀਂ ਕਰਦਾ।
ਉਹ ਭਾਈ ਦਿੱਲੀ ਤੋਂ ਆਉਣਗੇ, ਇਹ ਪਤਾ ਕੀ ਗੱਲ ਆ, ਇਹ ਕੌਣ ਆਏ ਨੇ ਦਿੱਲੀ ਤੋਂ?
ਹੁਣ ਮਹਿਕਮੇ।
ਮੈਨੂੰ ਪਰਸੋਂ ਦੱਸ ਰਹੇ ਸੀ ਮਨੀਸ਼ ਸਿਸੋਦੀਆ, ਪਤਾ ਕੀ ਪੁੱਛ ਰਿਹਾ ਸੀ ਇੱਥੇ? ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਮਨੀਸ਼ ਸਿਸੋਦੀਆ ਕੀ ਪੁੱਛ ਰਿਹਾ ਸੀ? ਕਹਿੰਦਾ, ये जो अभी हम कह सकते हैं कि अब हम यहां से चावल लेके जाएंगे, जो चावल लगे हुए हैं। ਉਹਨੇ ਕਿਹਾ, ਰਹਿਣ ਦੇ, ਕੋਈ ਸੁਣ ਲੂਗਾ, ਇਹ ਕੁੱਟੂਗਾ, ਇਹ ਚਾਵਲ ਨਹੀਂ ਹੈਗੇ। ਜਿਹਨੂੰ ਇਹ ਨਹੀਂ ਪਤਾ ਚੌਲ ਕੀ ਹੁੰਦੇ ਨੇ, ਜਿਹਨੂੰ ਇਹ ਨਹੀਂ ਪਤਾ ਧਾਨ ਕੀ ਹੈ, ਜਿਹਨੂੰ ਇਹ ਨਹੀਂ ਪਤਾ ਝੋਨਾ ਕੀ ਆ, ਉਹ ਕਹਿੰਦਾ ਮੈਂ ਲੋਕਾਂ ਨੂੰ ਆ ਕੇ ਪੜਾਉਂਗਾ। ਇਹ ਲੋਕਾਂ ਨੇ ਦੁਨੀਆ ਨੂੰ ਪੜ੍ਹਾਤਾ। ਇਸ ਕਰਕੇ ਉਹਨਾਂ ਦਾ ਮਕਸਦ ਕੇਵਲ ਲੁੱਟਣ ਆਏ ਸੀਗੇ। ਤੇ ਜੇ ਅਜੇ ਪੰਜਾਬ ਦੇ ਲੋਕ ਨਹੀਂ ਸਮਝਣਗੇ, ਇਹ ਤੁਹਾਨੂੰ ਲੁੱਟ ਕੇ ਕੁੱਟ ਕੇ ਤੁਹਾਡੇ ਪੰਜਾਬ ਦਾ ਨੁਕਸਾਨ ਇੰਨਾ ਕਰਕੇ ਜਾਣਗੇ ਕਿ ਇਹਨੂੰ ਬਾਅਦ ਚ ਆਬਾਦ ਕਰਨਾ ਮੁਸ਼ਕਲ ਹੋ।
ਉਹ ਕਹਿੰਦੇ ਬਦਲਾਵ ਲਿਆਂਦਾ ਸੀ, ਬਦਲਾਵ ਬਹੁਤ ਵੱਡੇ ਪੱਧਰ ਤੇ ਲਿਆਂਦਾ।
ਦਿੱਲੀ ਸਰਕਾਰ ਦਾ ਭ੍ਰਿਸ਼ਟਾਚਾਰ ਨੂੰ ਲੈ ਕੇ ਕੀ ਐਕਸ਼ਨ ਹੋਏਗਾ ਸਰ? ਭ੍ਰਿਸ਼ਟਾਚਾਰ ਨੂੰ ਲੈ ਕੇ ਕਿਹੜੇ ਕਿਹੜੀ ਫਾਈਲਾਂ?
ਕਿਹੜਾ ਕਿਹੜੇ ਵਿਭਾਗ 'ਚ ਐਕਸ਼ਨ ਹੋਏਗਾ?
ਦੇਖੋ, ਦਿੱਲੀ ਸਾਡਾ, ਦੇਖੋ, ਖਾਲੀ ਇਹ ਲੋਕਾਂ ਦੀ ਕਰਪਸ਼ਨ ਚੈੱਕ ਕਰਨਾ ਨਹੀਂ, ਇੱਕ ਸਾਡਾ ਇੱਕ ਵਿਸ਼ਾ ਹੈ ਕਿ ਪੈਸੇ ਲੁੱਟੇ ਨੇ, ਉਹਦਾ ਹਿਸਾਬ ਲਾਂਗੇ। ਲੇਕਿਨ ਅਸੀਂ ਪੋਜ਼ਿਟਿਵ ਏਜੰਡੇ ਤੇ ਹਾਂ, ਅਸੀਂ ਡਿਵੈਲਪਮੈਂਟ ਦੇ ਏਜੰਡੇ ਤੇ ਹਾਂ। ਦਿੱਲੀ ਨੂੰ ਉਜਾੜਿਆ ਗਿਆ, ਉਹਨੂੰ ਉਠਾਵਾਂਗੇ।
ਸਿਰਸਾ ਸਾਹਿਬ, ਜਮਨਾ ਦੀ ਸਫਾਈ ਸ਼ੁਰੂ ਹੋ ਗਈ ਸੀਗੀ, ਕਿੱਥੇ ਤੱਕ ਪਹੁੰਚ ਗਈ ਹੈ?
ਹੈ
ਜਮਨਾ ਦੀ ਸਫਾਈ ਸ਼ੁਰੂ ਕੀਤੀ ਸੀ, ਕਿੱਥੇ ਤੱਕ ਪਹੁੰਚ ਗਈ ਹੈ?
ਯਮੁਨਾ ਰਿਵਰ ਕਹਿ ਰਹੇ।
ਜਮਨਾ, ਜਮਨਾ।
ਦੀ ਸਫਾਈ ਕਿੱਥੋਂ ਤੱਕ ਪਹੁੰਚ ਗਿਆ,
ਹਾਂਜੀ, ਕਿਉਂਕਿ ਸੀਐਮ ਬਣ ਰੇਖਾ ਹੋਣਾ ਤੋਂ ਪਹਿਲਾਂ ਹੀ ਸਫਾਈ ਸ਼ੁਰੂ ਕਰਾਤੀ ਸੀ ਤੁਸੀਂ bjp ਨੇ।
ਇਹ ਜਵਾਬ ਇਹਦਾ ਦੇ ਸਕਦਾ ਮੈਂ? ਕੋਈ ਬਣਦਾ?
ਅੱਛਾ, ਇੱਕ ਸਵਾਲ ਹੈ ਸਿਰਸਾ ਸਾਹਿਬ।
ਸਿਰਸਾ ਸਾਹਿਬ, ਤੁਸੀਂ ਗੱਲ ਕੀਤੀ ਵਿਦੇਸ਼ਾਂ 'ਚ ਜਾ ਰਹੇ ਨੌਜਵਾਨ, ਤਿੰਨ ਜਹਾਜ਼ ਆਏ, ਬੜਾ ਰੌਲਾ ਪੈ ਗਿਆ। ਹੁਣ ਤੇ ਟਰੰਪ ਸਾਹਿਬ ਨੇ ਇੱਕ ਨਵੀਂ ਨੀਤੀ ਕਰਤੀ ਹੈ, ਪਨਾਮਾ 'ਚ, ਕੋਸਟਾਰੀਕਾ ਤੇ ਗੁਆਟਾਮਾਲਾ, ਉੱਥੇ ਕੈਂਪ ਬਣਾਤੇ ਨੇ, ਉੱਥੇ ਬੰਦਿਆਂ ਨੂੰ ਭੇਜਿਆ ਜਾ ਰਿਹਾ। ਉਹਨਾਂ ਨੂੰ ਹੁਣ ਇਹ ਨਹੀਂ ਪਤਾ ਕਿ ਆਪ ਟਿਕਟਾਂ ਖਰੀਦਣੀਆਂ ਪੈਣਗੀਆਂ ਉਹਨਾਂ ਨੂੰ, ਕਿਆ ਭਾਰਤ ਸਰਕਾਰ ਕਰੇਗੀ ਜਾਂ ਕਿਹੜੀ ਸਰਕਾਰ ਉੱਥੇ ਜਿਹੜੇ ਬੰਦਿਆਂ ਨਾਲ ਰਾਬਤਾ ਕਰੇਗੀ ਕਿਆ।
ਦੇਖੋ, ਮੈਨੂੰ ਵੀ ਨਹੀਂ ਪਤਾ, ਇਹ ਤੇ ਮੈਨੂੰ ਵੀ ਨਹੀਂ ਪਤਾ, ਪਤਾ ਕਰ
ਨਾਲ ਸਿਰਸਾ ਸਾਹਿਬ, ਹਲੇ ਵੀ ਲੋਕ ਜਿਹੜੇ ਟਰੈਵਲ ਏਜੰਟ ਆ, ਹਲੇ ਵੀ ਡੌਂਕੀ ਲਾ ਕੇ ਭੇਜਦੇ ਪਏ।
ਦੇਖੋ, ਕੋਈ ਨਹੀਂ ਜੀ, ਇਹ ਸਾਰੇ ਪੈਸੇ ਦਿੰਦੇ ਨੇ ਟਰੈਵਲ ਏਜੰਟ। ਮਾਫ ਕਰਿਓ, ਵੈਸੇ ਮੈਂ ਕਹਿਣਾ ਨਹੀਂ ਚਾਹੁੰਦਾ ਵੀ 90% ਟਰੈਵਲ ਏਜੰਟਾਂ ਦੀਆਂ ਤੁਹਾਨੂੰ ਆਮ ਆਦਮੀ ਪਾਰਟੀ ਦੇ ਨੇਤਾਵਾਂ ਨਾਲ ਫੋਟੋਆਂ ਮਿਲ ਜਾਣਗੀਆਂ। ਉਹਨਾਂ ਨੂੰ ਸੰਰਕਸ਼ਣ ਉਹਨਾਂ ਦਾ, ਉਹਨਾਂ ਨੂੰ ਉਹਨਾਂ ਦੇ ਕਰਕੇ ਹੀ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਵਰਨਾ ਤੁਸੀਂ ਦੱਸੋ, ਇੰਨੇ ਬੱਚਿਆਂ ਦਾ ਇੰਨਾ ਨੁਕਸਾਨ ਹੋ ਜਾਏ ਅਰਬਾਂ ਰੁਪਏ ਦਾ, ਔਰ ਉਹ ਟਰੈਵਲ ਏਜੰਟ ਗੱਡੀਆਂ ਲੈ ਕੇ ਘੁੰਮਦੇ ਫਿਰਨ, ਅੱਗੇ ਪਿੱਛੇ ਪੁਲਿਸ ਲਾ ਕੇ ਘੁੰਮਦੇ ਫਿਰਨ। ਇਹ ਤਾਂ ਸਪਸ਼ਟ ਆ ਕਿ ਉਹ ਜਿਹੜਾ ਕਰੋੜਾਂ ਰੁਪਏ ਉਹਨਾਂ ਇਕੱਠਾ ਕੀਤਾ, ਉਹਦੇ ਚੋਂ ਭਗਵੰਤ ਮਾਨ ਸਰਕਾਰ ਕੋਲ ਪੈਸੇ ਗਏ ਨੇ, ਬੱਚਿਆਂ ਦੀ ਜ਼ਿੰਦਗੀਆਂ ਉਜੜ ਗਈਆਂ ਨੇ, ਏਜੰਟਾਂ ਨੇ ਜ਼ਿੰਦਗੀਆਂ ਉਜਾੜ ਦਿੱਤੀਆਂ।
ਸਵਾਲ ਇਹ ਚੁੱਕੇ ਜਾ ਰਹੇ ਨੇ ਕਿ ਸਾਰੇ ਜਹਾਜ਼ ਜਿਹੜੇ ਅੰਮ੍ਰਿਤਸਰ ਦੇ ਵਿੱਚੋਂ ਉਤਾਰੇ ਗਏ ਨੇ।
ਅੱਛਾ, ਪੰਜਾਬ 'ਚ ਜੋ ਬੰਬ ਬਲਾਸਟ ਹੋ ਰਹੇ ਨੇ, ਕਿਉਂਕਿ ਤੁਸੀਂ ਵੀ ਚਿੰਤਾ ਜ਼ਾਹਰ ਕੀਤੀ ਸੀ, ਪੰਜਾਬ 'ਚ ਜੋ ਬੰਬ ਬਲਾਸਟ ਥਾਣਿਆਂ ਤੇ ਹੋ ਰਹੇ ਨੇ, ਇਹਨੂੰ ਕਿਵੇਂ ਵੇਖ ਰਹੇ ਹੋ?
ਨਹੀਂ, ਹਰ ਪੰਜਾਬ 'ਚ ਕੋਈ ਲਾਅ ਐਂਡ ਆਰਡਰ ਹੈ ਹੀ ਨਹੀਂ। ਤੁਸੀਂ ਇੱਕ ਬੰਬ ਬਲਾਸਟ ਦੇਖ ਰਹੇ ਜੇ, ਹੈ ਕਿੱਥੇ ਤੇ ਤੁਹਾਡੀ ਖਬਰ ਛਪ ਜਾਂਦੀ ਵੱਡੀ ਤਾਂ ਹੈ। ਤੇ ਮੈਂ ਇਸ ਗੱਲ 'ਚ ਲੰਬਾ, ਕਿਉਂਕਿ ਮੇਰਾ ਅੱਜ ਕੋਈ ਮਕਸਦ ਹੈ ਨਹੀਂ ਸੀ, ਮੈਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਹੈ ਬਸ। ਮੈਂ ਤੁਹਾਨੂੰ ਇਹ ਜ਼ਰੂਰ, ਕੋਈ ਧਾਰਮਿਕ ਤੌਰ ਤੇ ਜੋ ਵੀ ਇੱਥੇ ਹੋ ਰਿਹਾ ਨਾ, ਉਹਦੇ ਤੇ ਮੇਰੀ ਕੋਈ ਪ੍ਰਤੀਕਿਰਿਆ ਨਹੀਂ ਹੈਗੀ।
ਸਿਰਸਾ ਜੀ, ਚਰਚਾ ਬੜੀ
ਇਹ ਵੱਡੀਆਂ ਗੱਲਾਂ ਨੇ। ਸ਼੍ਰੋਮਣੀ ਕਮੇਟੀ ਸਾਡੀ ਬਹੁਤ ਸਨਮਾਨਿਤ ਸੰਸਥਾ ਹੈ, ਸਾਡੀ ਸਿਰਮੌਰ ਸੰਸਥਾ ਹੈ, ਅਕਾਲ ਤਖਤ ਸਾਹਿਬ ਸਿਰਮੌਰ ਆ, ਸਾਡੀ ਸਿੱਖ ਕੌਮ ਦਾ ਮਾਣ ਆ, ਸਾਡਾ ਸੋਮਾ ਹੈ ਤਾਕਤ ਦਾ। ਇਸ ਕਰਕੇ ਮੈਂ ਇਹ ਕੰਟਰੋਵਰਸੀ ਉਹਨਾਂ ਦੀਆਂ ਮੈਨੂੰ
ਸਿਰਸਾ ਦੇ ਵਿੱਚ ਕੀ ਆਉਣ ਵਾਲੇ 2027 ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਹੋ ਸਕਦਾ ਭਾਜਪਾ ਦਾ?
ਤੇ ਸਾਹਿਬ ਨੂੰ ਐਕਟ ਸੰਵਿਧਾਨ ਗਈ ਸੀ, ਉਹਨਾਂ ਦਾ ਅਧਿਕਾਰ ਖੇਤਰ ਕੀ ਹੈ?
ਦੇਖੋ, ਮੈਂ ਇਹਨਾਂ ਗੱਲਾਂ ਦੇ ਉੱਤੇ ਕੁਝ ਨਹੀਂ ਹੈਗਾ ਜੀ। ਸਾਡੀ ਪਾਰਟੀ ਅਕੇਲਾ ਚੁਣਾਵ ਲੜੂਗੀ। ਜੋ ਪਾਰਟੀ ਨੇ 2022 ਚ ਕੀਤਾ ਸੀਗਾ, ਜੋ ਪਾਰਟੀ ਨੇ ਹੁਣੇ 2024 ਚ ਕੀਤਾ ਸੀਗਾ, ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਸਿੱਧਾ ਰਾਬਤਾ ਕਾਇਮ ਕਰਕੇ ਪੰਜਾਬ ਨੂੰ ਆਬਾਦ ਕਰੀਏ, ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰੀਏ। ਸਾਡੀ ਤੇ ਇਹੀ ਆ, ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੀ ਭਾਵਨਾ ਸਮਝੋ। ਮੈਨੂੰ ਉਮੀਦ ਆ ਕਿ ਉਹ ਸਾਡੀ ਭਾਵਨਾ ਨੂੰ ਸਮਝਣਗੇ, ਸਰਕਾਰ ਦੀ ਭਾਵਨਾ ਨੂੰ ਸਮਝਣਗੇ ਔਰ ਸਾਡਾ ਸਾਥ ਦੇਣਗੇ। ਅਸੀਂ ਤੇ ਇਹੀ
ਅੱਛਾ ਸਰ, ਇੱਕ ਹੋਰ ਚੀਜ਼ ਆ, ਕੇਜਰੀਵਾਲ ਸਰਕਾਰ ਵੇਲੇ ਪੰਜਾਬ ਦੇ ਜਿਹੜੇ ਪੰਜਾਬ ਦੇ ਟਾਈਜ਼ ਹੋਏ ਸੀ, ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਅਸੀਂ ਦਿੱਲੀ ਮਾਡਲ ਵਪਾਰ ਵਾਲਾ ਵੀ ਲੈ ਕੇ ਆਵਾਂਗੇ, ਤੁਸੀਂ ਹੁਣ ਉਸ ਮਹਿਕਮੇ ਨਾਲ ਜੁੜੇ ਹੋ, ਤਾਂ ਉਹ ਟਾਈਜ਼ ਹੁਣ ਜਾਰੀ ਰਹਿਣਗੇ ਜੀ ਦਿੱਲੀ ਦੇ?
ਹਾਂ। ਕਿਹੜੇ ਟਾਈ ਸੀਗੇ? ਟਾਈਸ ਤੇ ਪੈਸੇ ਇਕੱਠੇ ਕਰਨ ਦੇ ਸੀਗੇ ਇੱਥੋਂ।
ਉਹ ਟਾਈਜ਼ ਕੀਤੇ ਸੀਗੇ।
ਤੇ ਹੁਣ ਵਾਪਸ ਦਿੱਲੀ ਆਪਣਾ ਹੱਕ ਮੰਗੂਗਾ, ਕਿਉਂਕਿ ਕਾਫੀ ਕੁਛ ਇੱਧਰ ਆਦਾਨ ਪ੍ਰਦਾਨ ਹੋਇਆ।
ਉਹਦੇ ਕੋਈ ਆਦਾਨ ਪ੍ਰਦਾਨ ਨਹੀਂ ਹੋਇਆ, ਪੈਸੇ ਦਾ ਆਦਾਨ ਪ੍ਰਦਾਨ ਹੋਇਆ ਸੀ। ਜੇ ਇਕੱਠੇ ਕਰਕੇ ਵਾਪਸ ਕਰਨੇ ਤਾਂ ਕਰਾ ਦਿਓ।
ਸਿਰਸਾ ਸਾਹਿਬ, ਕੈਗ ਦੀਆਂ ਰਿਪੋਰਟਾਂ ਪਈਆਂ ਹੋਈਆਂ, ਕਿਆ ਪਹਿਲੀ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ, ਉਹਦੇ 'ਚ ਕਿੰਨੀਆਂ ਕੈਗ ਦੀਆਂ ਰਿਪੋਰਟਾਂ ਜਿਹੜੀਆਂ ਪੈਂਡਿੰਗ?
14 ਕਰਤੀਆਂ, 14 ਕੈਗ ਦੀਆਂ ਰਿਪੋਰਟਾਂ ਸੀਗੀਆਂ ਜਿਹੜੀਆਂ ਪਿਛਲੇ 3 ਸਾਲ ਤੋਂ ਦਬਾ ਕੇ ਰੱਖੀਆਂ ਸੀ। ਕੋਈ ਸੁਣਿਆ ਕਿ ਕੈਗ ਦੀ ਰਿਪੋਰਟ ਨਾ ਪੇਸ਼ ਹੋਵੇ? 3 ਸਾਲ ਤੋਂ ਹਾਈ ਕੋਰਟ ਜਾਣਾ ਪਿਆ ਸਾਨੂੰ, ਪਰ ਸਾਡੀ ਸਰਕਾਰ ਨੇ ਪਹਿਲੀ ਕੈਬਨਿਟ 'ਚ ਫੈਸਲਾ ਕੀਤਾ ਹੈ ਕਿ ਅਸੀਂ ਉਹ ਕੈਗ ਦੀ ਰਿਪੋਰਟਾਂ ਜਿਹੜੀਆਂ ਨੇ ਉਹ ਪਹਿਲੇ ਕੈਬਨਿਟ ਨੇ ਫੈਸਲਾ ਕਰਕੇ ਵਿਧਾਨ ਸਭਾ ਦੇ ਪਟਲ ਤੇ ਲਿਆਂਦੀਆਂ ਜਾਣਗੀਆਂ ਔਰ ਤੁਹਾਨੂੰ ਉਹ 'ਚ ਪਤਾ ਲੱਗੂਗਾ ਕਿਸ ਤਰ੍ਹਾਂ ਸ਼ਰਾਬ ਦੇ ਘੁਟਾਲੇ ਹੋਏ, ਸਾਰੇ ਘੁਟਾਲਿਆਂ ਦੇ ਉੱਚ ਜਾਣਕਾਰੀ ਆ।
ਜੀ।
ਅੱਛਾ
ਅੰਤ ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ, 3 ਸਾਲ ਹੋ ਗਏ ਨੇ, ਭੈਣਾਂ ਇੰਤਜ਼ਾਰ ਕਰ ਰਹੀਆਂ ਨੇ, ਬੀਬੀਆਂ 1000 ਰੁਪਏ ਦਾ ਇੰਤਜ਼ਾਰ ਕਰ ਰਹੀਆਂ ਨੇ। ਉਹ 1000 ਰੁਪਇਆ ਕਦੋਂ ਮਿਲੂਗਾ, ਇਹ ਜ਼ਰੂਰ ਅਸੀਂ ਉਹਨੂੰ ਬੇਨਤੀ ਕਰਨਾ ਚਾਹੁੰਦੇ ਹਾਂ। ਬਹੁਤ ਲੁੱਟ ਲਿਆ ਤੁਸੀਂ ਪੰਜਾਬ ਨੂੰ। ਘੱਟੋ ਘੱਟ ਉਸ ਬੀਬੀਆਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ 1000 ਰੁਪਏ ਦੀਆਂ, ਉਹ 1000 ਰੁਪਇਆ ਤਾਂ ਉਹਨਾਂ ਦੇ ਖਾਤੇ 'ਚ ਪਾ ਦਿਓ। ਜਿਹੜਾ ਤੁਸੀਂ ਕਿਹਾ ਸੀਗਾ ਕਿ ਕਿਸਾਨੀ ਦਾ ਕਰਜ਼ਾ ਸਾਰਾ ਅਸੀਂ ਮਾਫ ਕਰਾਂਗੇ, ਕੇਜਰੀਵਾਲ ਜੀ ਨੇ ਕਿਹਾ ਸੀਗਾ, ਉਹ ਕਰਜ਼ਾ ਤੇ ਮਾਫ ਕਰ ਦਿਓ। ਮੈਂ ਇਹ ਜ਼ਰੂਰ ਬੇਨਤੀ ਕਰਦਾ ਹਾਂ ਕਿ ਜਿਹੜਾ ਤੁਸੀਂ ਕਿਸਾਨ ਦੇ ਕਰਜ਼ੇ ਮਾਫੀ ਦੀ ਗੱਲ ਕਹੀ ਸੀ, ਤੁਸੀਂ ਉਹ ਕਰਜ਼ਾ ਅੱਜ ਤੱਕ ਕਰਜ਼ਾ ਮਾਫ ਤੇ ਛੱਡੋ, ਤੁਸੀਂ ਕਰਜ਼ਾ ਉਹਨਾਂ ਤੇ ਹੋਰ ਚੜ੍ਹਾ ਦਿੱਤਾ ਹੈ, ਉਹਨਾਂ ਤੇ ਵੀ ਚੜ੍ਹਾ ਦਿੱਤਾ ਤੇ ਸੁਸਾਇਟੀਆਂ ਤੇ ਵੀ ਚੜ੍ਹਾ ਦਿੱਤਾ ਹੈ। ਔਰ 1000 ਰੁਪਇਆ ਤੁਸੀਂ ਦੇਣ ਦੀ ਗੱਲ ਕਹੀ ਸੀ, ਉਹ ਮਾਤਾ ਭੈਣ ਨੂੰ ਮਿਲਿਆ ਨਹੀਂ, ਖੋਹ ਉਹਨਾਂ ਤੋਂ ਜ਼ਰੂਰ ਲਿਆ ਬਿਜਲੀ ਦੇ ਬਿੱਲਾਂ ਦੇ ਨਾਮ ਤੇ। ਸੋ ਮੇਰੀ ਜ਼ਰੂਰ ਬੇਨਤੀ ਆ, 1000 ਰੁਪਇਆ ਜ਼ਰੂਰ ਸਾਡੀਆਂ ਮਾਤਾਵਾਂ ਭੈਣਾਂ ਨੂੰ ਮਿਲਣਾ ਚਾਹੀਦਾ। ਧੰਨਵਾਦ।
ਸਰ, ਇੱਕ ਸਵਾਲ ਤੁਹਾਨੂੰ ਪੁੱਛਿਆ ਸੀਗਾ ਕਿ ਕੁਲਦੀਪ ਧਾਲੀਵਾਲ ਨੂੰ ਜਿਹੜਾ ਸਰ, ਕੁਲਦੀਪ ਧਾਲੀਵਾਲ ਨੂੰ ਜਿਹੜਾ
ਇੱਕ ਮਿੰਟ, ਜ਼ਰੂਰੀ ਹੈ ਸਰ।
ਕੁਲਦੀਪ ਧਾਲੀਵਾਲ ਦਾ, ਕੁਲਦੀਪ ਉਹਦਾ ਕਾਰਨ ਆ, ਕੁਲਦੀਪ ਮਹਿਕਮੇ ਇਹਨਾਂ ਨੂੰ ਪਤਾ ਹੀ ਨਹੀਂ।
ਮਹਿਕਮਾ ਦਿੱਤਾ ਸੀ ਓਟੀਐਸ।
ਮੈਂ ਤੁਹਾਨੂੰ ਦੱਸਿਆ, ਉੱਥੋਂ ਆਏ ਨੇ, ਪੰਜਾਬ ਤੋਂ, ਦਿੱਲੀ ਤੋਂ ਆਏ ਨੇ, ਇਹਨਾਂ ਨੂੰ ਖੁਦ ਹੀ ਨਹੀਂ ਪਤਾ ਇੱਥੇ ਕਿਹੜਾ ਮਹਿਕਮਾ ਕਿਹੜਾ ਹੈਗਾ, ਕਿਹੜਾ ਨਹੀਂ ਹੈਗਾ। ਹਾਲ ਦੇਖੋ, ਸਰਕਾਰ ਕਹਿੰਦੀ ਅਸੀਂ ਕੰਮ ਕਰਦੇ ਪਏ, ਕੰਮ ਕਿਹੋ ਜਿਹਾ ਕਰਦੇ ਪਏ? ਜਿਹੜਾ ਮਹਿਕਮਾ ਨਹੀਂ ਐਗਜ਼ਿਸਟ ਕਰਦਾ, ਉਹ ਮਹਿਕਮਾ ਮੰਤਰੀ ਨੂੰ ਦੇ ਦਿੱਤਾ। ਫਿਰ ਪੁੱਛਦੇ ਨੇ ਸਾਡਾ ਕੰਮ ਕੀ ਹਾਲ ਕੀ ਹੋਣਾ, ਹਾਲ ਤੇ ਹੀ ਹੋਣਾ। ਮੰਤਰੀ ਨੂੰ ਇਹ ਨਹੀਂ ਪਤਾ ਮੇਰਾ ਮਹਿਕਮਾ ਕਿਹੜਾ, ਮਹਿਕਮੇ ਦਾ ਨਾਮ ਨਹੀਂ ਹੈਗਾ, ਨਾ ਮਹਿਕਮੇ ਦਾ ਸਟਾਫ ਹੈਗਾ, ਨਾ ਮਹਿਕਮੇ ਦੀ ਕੋਈ ਅਫਸਰ ਆ, ਪਰ ਮਹਿਕਮਾ ਹੈਗਾ ਉਹ ਕਿੱਥੇ ਆ ਕਿਸੇ ਨੂੰ ਪਤਾ ਨਹੀਂ।
ਪਰ ਉਹ ਫਿਰ ਵੀ ਕੈਬਨਿਟ ਮੰਤਰੀ ਦਾ ਰੈਂਕ ਉਹਨਾਂ ਨੂੰ ਮਿਲਿਆ ਅੱਜ ਤੱਕ ਵੀ।
ਉਹ ਲੁੱਟਣ ਆਏ ਨੇ, ਮੈਂ ਦੱਸਿਆ ਉੱਥੇ ਉਹਨੂੰ ਦੇ ਦਿੱਤਾ ਇਹਨਾਂ ਨੇ, ਵੈਭਵ ਨੂੰ ਜਿਹਨੂੰ Z+ security ਦੇਤੀ ਹੈ, ਤੇ ਲੁੱਟਣ ਆਏ ਨੇ, ਦੋਵੇਂ ਹੱਥੀਂ ਲੁੱਟਦੇ ਪਏ।
ਸਿਰਸਾ ਸਾਹਿਬ, ਦਵਿੰਦਰਪਾਲ ਭੁੱਲਰ ਦੀ ਰਿਹਾਈ ਦੇ ਲਈ ਕੀ ਕੁਝ ਕਰੋਗੇ ਜੀ?
ਅੱਛਾ, ਹੁਣ ਦਿੱਲੀ ਤੇ ਪੰਜਾਬ 'ਚ ਕਿਵੇਂ ਮੁਕਾਬਲਾ?
ਦਵਿੰਦਰਪਾਲ ਭੁੱਲਰ ਦੀ ਰਿਹਾਈ ਦੇ ਲਈ ਬੜਾ ਮੁੱਦਾ ਉੱਠਦਾ ਰਿਹਾ ਹੈ, ਉਹਦੇ ਵਾਸਤੇ।
ਸਾਰੇ ਸਾਰੇ ਐਸੇ ਜਿਹੜੇ ਮੁੱਦੇ ਨੇ, ਇਹ ਬੜੇ ਭਖਦੇ ਮੁੱਦੇ ਨੇ। ਇਹਨਾਂ ਦੇ ਉੱਤੇ ਜਦੋਂ ਤੱਕ ਸਾਡੀ ਸਰਕਾਰ ਸੰਜੀਦਗੀ ਨਾਲ ਕੰਮ ਕਰਦੀ ਪਈ, ਇੱਕ ਵਾਰ ਨਹੀਂ, ਦੋ ਵਾਰਾਂ, 10 ਵਾਰਾਂ, ਪੂਰੀ ਗੱਲ
ਸਿਰਸਾ ਸਾਹਿਬ।
ਸਾਹਿਬ, ਅੱਜ ਕਿਸਾਨਾਂ ਦੀ ਮੀਟਿੰਗ ਆ, ਦੂਜੇ ਦੌਰ ਦੀ
ਸਵਾਲ ਕਰਨ ਤੋਂ।
ਜੀ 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 ਜੀ, ਸਿਰਸਾ ਸਾਹਿਬ, ਜਵਾਬ
ਕਿਸਾਨਾਂ ਦੀ ਦੂਜੇ ਦੌਰ ਦੀ ਮੀਟਿੰਗ ਹੈ ਜੀ, ਕੋਈ ਹੱਲ ਨਿਕਲ ਸਕਦਾ?
ਦੇਖੋ, ਕੇਂਦਰ ਦੀ ਸਰਕਾਰ, ਮੰਤਰੀ ਆ ਕੇ ਗੱਲ ਕਰ ਰਹੇ ਆ, ਉਹਨਾਂ ਦੀ ਗੱਲਬਾਤ ਕੀ ਹੋਈ ਮੈਨੂੰ ਤੇ ਜਾਣਕਾਰੀ ਨਹੀਂ, ਪਰ ਮੈਂ ਇਹ ਜ਼ਰੂਰ ਕਹਿਣਾ ਕਿ ਹੱਲ ਕੱਢਣਾ ਚਾਹੀਦਾ ਔਰ ਹੱਲ ਨਿਕਲੇਗਾ।
ਅੱਛਾ, ਆਖਰੀ ਸਵਾਲ ਹੈ, ਕੇਜਰੀਵਾਲ ਕਹਿੰਦੇ ਸੀ ਕਿ ਇਸ ਜਨਮ 'ਚ bjp ਸਾਨੂੰ ਨਹੀਂ ਹਰਾ ਸਕਦੀ, ਤੁਸੀਂ ਵੀ ਬਿਆਨ ਸੁਣਿਆ ਹੋਵੇਗਾ।
ਹੁਣ ਪਤਾ ਨਹੀਂ bjp ਨੇ ਦੂਜਾ ਜਨਮ ਲਿਆ ਕਿ ਉਹਨੇ ਪਹਿਲੇ ਜਨਮ ਲਿਆ।